ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਏ ਆ ਜੀ ਝੋਨੇ ਨੂੰ ਖਾਦ ਪਾਉਣ। ਇਹ ਹੈ ਜੀ ਸਾਡੀ ਪੀ ਆਰ ਇੱਕ ਸੌ ਚੌਦਾਂ। ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਨਾ ਪਾਣੀ ਦੀ ਦੱਬ ਬਹੁਤ ਆ ਗਈ ਇਹਨੂੰ, ਤੇ ਬੂਟਾ ਜਿਹੜਾ ਪੂਰਾ ਤੁਰਿਆ ਨਹੀਂ।
ਨਿਕਲ ਲੋੜ ਹੈ ਅੰਦਰ ਤੂੰ ਭੈਣ ਚੋਦ ਨਿਕਲਦੀ ਪਈ। ਉਹਦੀ ਮਰਜ਼ੀ ਸੀ ਨਹੀਂ ਨਿਕਲ ਨਿਕਲ ਪਾਇਆ।
ਅੱਜ ਇਹਨੂੰ ਕੁਛ ਖਾਦਾਂ ਦਵਾਈਆਂ ਪਾ ਕੇ ਬੂਟੇ ਦੀ ਚਾਲ ਬਣਾਉਂਦੇ ਆ।
ਤੁਹਾਡੀ ਚੱਲਣੀ ਕੋਈ ਮਰਜ਼ੀ। ਬਸ ਇਹ ਗੱਲ ਹੈ ਉਹ ਉਹ ਨਿਕਲ ਸਕਦਾ ਤੇ ਮਰਜ਼ੀ ਸੀ ਤਾਂ ਨਹੀਂ ਨਿਕਲਿਆ।
ਇਹਦੇ ਵਿੱਚ ਅਸੀਂ ਖਾਦ ਦੇ ਵਿੱਚ ਪਾ ਰਹੇ ਹਾਂ ਜੀ ਫਿਪਰੋਨਿਲ, ਇਨਸੈਕਟੀਸਾਈਡ ਹੈ,
ਦੋ ਹਜ਼ਾਰ।
ਫਿਪਰੋਨਿਲ ਛੇ ਪਰਸੈਂਟ ਹੈ ਜੀ। ਇੱਥੇ ਕਵਰ ਹੋਣਾ, ਮੈਂ ਦਿਖਾਉਣਾ ਤੁਹਾਨੂੰ।
ਵੇਖ ਲਓ ਭਾਜੀ ਹਨਾ, ਆ ਕਿੰਨੀ ਕਿੰਨੀ ਪਾਵਰ ਹੁੰਦੀਆਂ ਨੇ ਬੰਦਿਆਂ ਦੀ। ਉਹਨੇ ਭੈਣ ਦੇ ਢਿੱਡ 'ਚ ਹੀ ਚੱਕਰ ਹੀ ਦਾ ਸੁਣ ਲਿਆ।
ਆ ਰਿਹਾ ਜੀ, ਡੀਜ਼ਲ ਨਾਮ ਤੋਂ ਆਉਂਦੀ ਆ ਫਿਪਰੋਨਿਲ, ਇਹ ਪਾ ਰਹੇ ਹਾਂ ਜੀ। ਇਹਦੇ ਨਾਲ ਥੋੜ੍ਹੀ ਜਿਹੀ ਬੂਟੇ ਦੀ ਗਰੋਥ ਹੋ ਜਾਏਗੀ। ਇਹਦੇ ਨਾਲ ਕੋਈ ਜੜ ਦੇ ਵਿੱਚ ਕੀੜੀ ਕਾੜੀ ਹੋਏ, ਉਹ ਵੀ ਜਿਹੜੀ ਉਹ ਖਤਮ ਹੋ ਜਾਂਦੀ ਹੈ। ਤੇ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਦਾਬ ਬਹੁਤ ਆ ਗਈ ਜੀਰੀ ਨੂੰ। ਤੁਸੀਂ ਇਹ ਮੰਨ ਕੇ ਚੱਲੋ ਜੀ, ਇਹਨੂੰ ਸਿਰਫ ਅਸੀਂ ਜਦੋਂ ਕੱਦੂ ਕਰਨਾ ਸੀ ਨਾ, ਉਸ ਟਾਈਮ ਮੋਟਰਾਂ ਚਲਾਈਆਂ ਸੀ, ਉਹਦੇ ਬਾਅਦ ਇਹਦੇ 'ਚ ਮੋਟਰ ਨਹੀਂ ਚਲਾਈ ਅਸੀਂ। ਤੇ ਬਸ ਬਾਰਿਸ਼ਾਂ ਦਾ ਹੀ ਪਾਣੀ ਖੜਾ ਜੀ ਸਾਰਾ ਇਹਦੇ 'ਚ। ਉਸ ਤੋਂ ਕਰੀਬ ਕਰੀਬ ਵੀਹ ਬਾਈ ਦਿਨ ਦੀ ਜੀਰੀ ਹੋਈ ਆ, ਤੇ ਵੀਹ ਬਾਈ ਦਿਨ ਤੋਂ ਇਹਦੇ ਵਿੱਚ ਮੋਟਰ ਕੋਈ ਨਹੀਂ ਚੱਲੀ, ਸਿਰਫ ਤੇ ਸਿਰਫ ਬਾਰਿਸ਼ਾਂ ਦਾ ਪਾਣੀ ਖੜਾ ਹੈ। ਤੇ ਹੁਣ ਪਾਣੀ ਘਟਿਆ, ਖਾਦਾਂ ਪਾਉਂਦੇ ਆ। ਬਾਕੀ ਆ ਪੰਦਰਾਂ ਸੌ ਨੌ ਆ, ਇਹ ਥੋੜ੍ਹੀ ਅਗੇਤੀ ਲੱਗੀ ਹੋਈ ਸੀ, ਇਹਨੂੰ ਕੋਈ ਕਮੀ ਨਹੀਂ ਹੈਗੀ। ਇਹ ਤਾਂ ਬਹੁਤ ਸੋਹਣੀ ਜੀਰੀ ਖੜੀ ਆ, ਇਹਦੇ 'ਚ ਕੋਈ ਕਮੀ ਪੇਸ਼ੀ ਨਹੀਂ। ਇਹ ਬਰਸ਼ਾ ਬਾਰਿਸ਼ਾਂ ਆਉਣ ਤੋਂ ਪਹਿਲਾਂ ਜਿਹੜੀ ਇਹ ਲੱਗ ਚੁੱਕੀ ਸੀ, ਇਸ ਕਰਕੇ ਇਹਦੇ 'ਤੇ ਪਾਣੀ ਦੀ ਕੋਈ ਦਾਬ ਜ਼ਿਆਦਾ ਅਸਰ ਨਹੀਂ ਕੀਤਾ। ਇਹਦਾ ਤੇ ਬੂਟਾ ਵੀ ਬਹੁਤ ਸੋਹਣਾ ਹੋਇਆ ਪਿਆ, ਕੋਈ ਕਮੀ ਨਹੀਂ, ਨਾਲੀਆਂ ਵੀ ਪੂਰੀਆਂ ਨੇ। ਲਓ ਜੀ, ਮੌਸਮ ਫੇਰ ਹੋ ਗਿਆ ਜੇ ਖਰਾਬ, ਬੱਦਲ ਪੂਰਾ ਆ, ਕਦੇ ਵੀ ਬਾਰਿਸ਼ ਆ ਸਕਦੀ ਆ। ਸੋ ਆਹ ਜੀਰੀ ਸਾਡੀ ਪਹਿਲਾਂ ਹੀ ਬਾਰਿਸ਼ਾਂ ਦੀ ਵਜ੍ਹਾ ਦੇ ਨਾਲ ਕਮਜ਼ੋਰ ਰਹਿ ਗਈ ਆ। ਪਾਣੀ ਦੀ ਦਾਬ ਜ਼ਿਆਦਾ ਹੋਣ ਕਰਕੇ ਬੂਟਾ ਵਧਿਆ ਨਹੀਂ ਪੂਰਾ, ਤੇ ਉੱਤੋਂ ਫੇਰ ਮੌਸਮ ਖਰਾਬ ਹੋ ਗਿਆ। ਵੇਖੋ ਇਸ ਵਾਰ ਕੀ ਬਣਦਾ ਹੈ, ਔਖਾ ਹੋਇਆ ਪਿਆ। ਇਹਨਾਂ ਪੈਲੀਆਂ ਦਾ ਨਾ ਨਾ ਤਾਂ ਪਾਣੀ ਕਿਸੇ ਪਾਸੇ ਨਿਕਲਦਾ ਹੈ। ਉਹ ਸਾਹਮਣੇ ਚਾਰ ਕਿੱਲੇ ਤਾਂ ਅਸੀਂ ਪਹਿਲਾਂ ਹੀ ਵਾਹ ਕੇ ਲਾਏ ਹੋਏ ਨੇ, ਤੇ ਮੌਸਮ ਫੇਰ ਖਰਾਬ ਹੋ ਗਿਆ ਹੁਣ। ਬਾਕੀ ਚਲੋ ਖਾਦਾਂ ਖੁੱਦਾਂ ਪਾ ਕੇ ਚੁੱਕਦੇ ਆ। ਬੂਟਾ ਤੇ ਬਹੁਤ ਮਾੜਾ ਇਹਦਾ, ਵਿੱਚ ਖੱਪੇ ਵੀ ਬਹੁਤ ਪੈ ਗਏ ਨੇ, ਫਿਰ ਵੀ ਚਲੋ ਖਾਦਾਂ ਖੁੱਦਾਂ ਪਾ ਕੇ ਚੁੱਕਦੇ ਆ ਇਹਨੂੰ। ਬਸ ਇੰਨਾ ਕਾ ਕਿ ਮਾਲਕ ਸੁੱਖ ਰੱਖੇ, ਅੱਗੇ ਬਰਸਾਤ ਨਾ ਹੋਵੇ ਫਿਰ ਤੇ ਕੋਈ ਦਿੱਕਤ ਨਹੀਂ, ਬਰਸਾਤ ਹੋ ਗਈ ਤੇ ਫਿਰ ਕੰਮ ਖਰਾਬ ਹੋ ਜਾਏਗਾ। ਇੱਧਰ ਮੁੰਡੇ ਲੱਗੇ ਹੋਏ ਨੇ ਫਿਰ ਖਾਦ ਪਾਉਣ, ਲੈ ਕੇ ਝੋਲੀਆਂ ਚੁੱਕ ਕੇ। ਇਹ ਪਾ ਰਿਹਾ ਜੀ ਪੰਦਰਾਂ ਸੌ ਨੌ ਨੂੰ, ਦੋ ਕਿੱਲੇ ਰਹਿ ਗਏ ਸੀ ਵਿੱਚ, ਉਹਨਾਂ ਨੂੰ ਪਾਈ ਜਾਂਦੇ ਆ ਜੀ। ਆਹ ਪੰਦਰਾਂ ਸੌ ਨੌ ਦਾ ਬੂਟਾ ਵਧੀਆ ਹੋ ਗਿਆ, ਇਹਨੂੰ ਕੋਈ ਕਮੀ ਨਹੀਂ, ਇਹ ਤਾਂ ਬਹੁਤ ਸੋਹਣਾ ਹੋ ਗਿਆ ਜੀ ਹੁਣ।
ਲਓ ਜੀ, ਚੋਬਰ ਆ ਰਹੇ ਨੇ ਖਾਦ ਪਾ ਕੇ, ਕਰੀਏ ਛੁੱਟੀ ਹੁਣ, ਖਾਦ ਪੈ ਗਈ ਆ, ਚੱਲੀਏ। ਬਾਕੀ ਹੁਣ ਕੱਲ੍ਹ ਦੇ ਦੇਖਾਂਗੇ ਕੱਲ੍ਹ ਆ ਕੇ ਕੀ ਕਰਨਾ ਹੈ।